ਗੰਗੇ ਆ ਗਿਆ ਆ ਗਿਆ ਗੰਗੇ ਇਧਰ ਆ ਇਧਰ ਵੇਖ ਆਵੇ ਦੋ ਮੁੰਡੇ ਆ ਆਵੇ ਆ ਵੇਖੀ ਪਹਿਲਾਂ ਲੰਘੇ ਪਹਿਲਾਂ ਇਧਰ ਨੂੰ ਜਾਣਾ ਇਹਨਾਂ ਨੇ ਆਈ ਮੋਟਰ ਤੇ ਬੁਲਟੇਣ ਮੋਟਰਸਾਈਕਲ ਸਪਲੈਂਡਰ ਆ ਇਹਨੇ ਇੱਕ ਦਾ ਬੰਦਾ ਨਿਸ਼ਾਨੀ ਵਿਖੜੀ ਦਾ ਪਾ ਲਿਆ ਕਿ ਬੰਦਾ ਆ ਹੀ ਗਿਆ। ਕਿਰਾਇਆ। ਉਹ ਅੱਗ ਲੱਗ ਗਈ ਐ। ਮੈਨਾ ਵਿਜੇ ਸਿੰਘ ਜੀ ਕਿੱਥੇ ਰਹੋ? ਮੈਂ ਲੇਬਰ ਕਲੋਨੀ ਗੇਟ ਕੀ ਮੈਨਾ। ਕੀ ਗੱਲ ਬਾਤ ਹੈ ਜਿਹੜੀ ਗੱਡੀ ਕਰਦੇ? ਸਰ ਮੈਨਾ ਰਾਤੀ 12 ਵਜੇ ਸਵਾਰੀ ਲਾ ਕੇ ਆਇਆ ਸੀ ਡ੍ਰੌਪ ਕਰਕੇ ਜੰਡੇ ਵਾਲੇ। ਡ੍ਰੌਪ ਕਰਕੇ ਆ ਅਕਸਰ ਮੇਰੀ ਗੱਡੀ 'ਚ ਰੋਇ ਲੱਗਦੀ ਹੈ ਡੇਲੀ ਬੇਨਾਂਗਾ ਕੈਮਰੇ ਲੱਗੇ ਹੋਏ ਬਗੈਰਾ ਇੱਥੇ ਰੋਇ ਮੇਰੀ ਗੱਡੀ ਲੱਗਦੀ ਮੇਰੇ ਪਹਿਲਾਂ ਮੈਂ ਪੁਰਾਣੀ ਗੱਡੀ ਚਲਾਉਂਦਾ ਛੋਟੀ ਗੱਡੀ ਉੱਤੇ ਮੈਂ ਡਰਾਈਵਰ ਰੱਖਿਆ ਹੋਇਆ ਠੀਕ ਹੈ ਛੋਟੀ ਗੱਡੀ ਉਹ ਗੱਡੀ ਮੇਰੀ ਪਹਿਲਾਂ ਪੁਰਾਣੀ ਸੀ ਮੈਂ 2 ਮਹੀਨੇ ਤੋਂ ਨਵੀਂ ਗੱਡੀ ਲਈ ਆ 2-3 ਮਹੀਨੇ ਹੋ ਗਏ ਮੈਂ ਨਵੀਂ ਗੱਡੀ ਲਈ ਆ ਗੱਡੀ ਮੇਰੀ ਅਕਸਰ ਇੱਥੇ ਹੀ ਲੱਗਦੀ ਆ ਪਤਾ ਨਹੀਂ ਲੋਕਾਂ ਕੋ ਦੇਖ ਕੇ ਜੜੀ ਨਹੀਂ ਗਈ ਤੇ ਉਹਨਾਂ ਨੇ ਆਣ ਕੇ ਇੱਥੇ ਅੱਗ ਲਾਤੀ ਦੋ ਅਣਪਛਾਤੇ ਲੜਕੇ ਆਏ ਆ ਉਹਨਾਂ ਨੇ ਗੱਡੀ ਦੇ ਉੱਤੇ ਤੇਲ ਪਾ ਕੇ ਅੱ ਕਿੰਨਾ ਧੇਰ ਹੋ ਗਿਆ ਤੁਸੀਂ ਗੱਡੀ ਚਲਾਦੇ ਨਾ ਤੁਸੀਂ ਤੇ ਗੱਡੀ ਨਵੀਂ ਸੀ ਹਾਂਜੀ ਗੱਡੀ ਤਾਂ ਨਵੀਂ ਹੀ ਸਰਲੇ ਪਹਿਲੀ ਗੱਡੀ ਕਿੰਨਾ ਧੇਰ ਹੋ ਗਿਆ ਤੇ ਚਖਾਈ ਪਹਿਲੇ ਤਾਂ ਸਾਨੂੰ 4-5 ਸਾਲ ਹੋ ਗਏ ਗੱਡੀ ਚੜੀ ਗਈ ਕੋਈ ਇਦਾਂ ਦੀ ਵਾਰਦਾਤ ਨਹੀਂ ਕੋਈ ਗੱਡੀ ਨੂੰ ਛੜੀਟ ਤੱਕ ਨਹੀਂ ਕਦੀ ਲੱਗੀ ਵੀ ਨਹੀਂ ਹਾਂ ਹੁਣ ਨਵੀਂ ਗੱਡੀ ਮੈਂ ਹੁਣ ਨਵੀਂ ਗੱਡੀ ਲਈ ਸੀ ਨਵੀਂ ਗੱਡੀ ਦਾ ਕੰਮ ਕਰਕੇ ਨਵੀਂ ਗੱਡੀ ਦਾ ਲੋਕਾਂ ਕੋਲ ਵੇਖ ਕੇ ਜਰਿਆ ਨਹੀਂ ਗਿਆ ਕਿੰਨਾ ਨੁਕਸਾਨ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਕੀ ਤੇ ਸ਼ੱਕ ਹੈਗਾ ਜਾਂ ਕੋਈ ਪੁਰਾਣੀ ਰੰਜਿਸ਼ ਬਾਜੀ ਨਹੀਂ ਕੋਈ ਨਾ ਕੋਈ ਰੰਜਿਸ਼ ਬਾਜੀ ਨਹੀਂ ਕਦੀ ਲੜਾਈ ਝਗੜਾ ਕੀਤਾ ਨਹੀਂ ਇਦਾਂ ਦਾ ਕੋਈ ਕੰਮ ਅੱਛਾ ਹਾਂਜੀ ਮੈਂਂਤੀ ਕਰਦੇ ਹਾਂ ਹਾਂਜੀ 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 ਕੀ ਲਾ ਆਪਣੀਆਂ ਗੱਡੀਆਂ ਟੈਕਸੀ ਦਾ ਕੰਮ ਹੈ ਆਪਣਾ ਸਾਰਾ ਟੈਕਸੀ ਦਾ ਕੰਮ ਹਾਂਜੀ ਹਾਂਜੀ ਕੀ ਲੱਗਦਾ ਕਿ ਅਬ ਕੇ ਕੋ ਵੇਕੇ ਜਰਿਆ ਨਹੀਂ ਜਾਂ ਵੀ ਨਵੀਂ ਗੱਡੀ ਲਈ ਹਾਂਜੀ ਲੋਕਾਂ ਕੋ ਵੇਕੇ ਜਰਿਆ ਨਹੀਂ ਗਿਆ ਬੜੇ ਚਿਰ ਦੇ ਲੋਕੀ ਛੱਡਦੇ ਆ ਤੇ ਵੇਕੇ ਜਰਿਆ ਨਹੀਂ ਗਿਆ ਤੇ ਕਿਸੇ ਨੂੰ ਭੇਜ ਕੇ ਜਾਂ ਆਪ ਆਏ ਆ ਅੱਗ ਲਾ ਕੇ ਮੂੰਹ ਬਨ ਕੇ ਅੱਗ ਲਾ ਗਏ ਸਾਨੂੰ ਚਾਹੀਦਾ ਪੁਲਿਸ ਕੋ ਇਨਸਾਫ ਚਾਹੀਦਾ ਪਰ ਪੁਲਿਸ ਕੋ ਹਾਂਜੀ ਪੁਲਿਸ ਕੋ ਕੰਪਲੇਨ ਕੀਤੀ ਆਪਾ ਸੁਵਿੰਦਰ ਸਿੰਘ ਜੀ ਐਸਆਈ ਆ ਉਹ ਮੋਕਾ ਵੇਖ ਕੇ ਗਏ ਆ ਰਾਤੀ ਵੀ ਤੇ ਹੁਣ ਥੋੜਾ ਜਿਹਾ ਡਿਊਟੀ ਤੇ ਆਏ ਨਹੀਂ ਆ ਤੇ ਉਹ ਕਹਿੰਦੇ ਕਿ ਆ ਕੇ ਤੇ ਆਪਾਂ ਫਿਰ ਆਪ ਮੇਰਾ ਬੇਟਾ ਆਇਆ 1:30 ਵਜੇ ਨਾ 1:30 ਵਜੇ ਨਾ ਆ ਕੇ ਜੇ ਕਰੇ ਸੁੱਤਾ ਵਾ ਟੈਕਸੀ ਡਰਾਈਵਰ ਹੈਗੇ ਆ ਕੇ ਡਰਾਈਵਰ ਤੋਂ ਕਰਕੇ ਆਏ ਆ ਡ੍ਰੋਪ ਤੇ ਆ ਕੇ ਬੂਹਾ ਖੜਕਾਇਆ ਮੈਂ ਬੂਹਾ ਖੋਲਿਆ ਬੱਚਾ ਜੇ ਆ ਕੇ ਸੁੱਤਾ ਹੀ ਆ ਤੇ 1 ਘੰਟੇ ਬਾਅਦ ਅੱਧੇ ਘੰਟੇ ਬਾਅਦ ਕਿ ਗਵਾਂਡੀਆਂ ਨੇ ਰੋਲਾ ਪਾਤਾ ਵਾ ਕਿ ਤੁਹਾਡੀ ਗੱਡੀ ਕੋ ਅੱਗ ਲੱਗ ਗਈ ਅਸੀਂ ਬਾਹਰ ਆ ਕੇ ਦੇਖਿਆ ਮੈਂ ਬੇਟੇ ਕੋ ਬਾਤ ਚਿਠਾਇਆ ਪਹਿਲਾਂ ਮੈਂ ਦੇਖਿਆ ਆ ਕੇ ਵੀ ਅੱਗ ਲੱਗੀ ਗੱਡੀ ਨੂੰ ਬੇਟਾ ਤੇਰੀ ਗੱਡੀ ਕੋ ਅੱਗ ਕਿਵੇਂ ਲੱਗ ਗਈ ਉਹਦਾ ਮੈਨੂੰ ਪਤਾ ਨਹੀਂ ਤੇ ਆ ਕੇ ਦੇਖਿਆ ਫਿਰ ਲੋਕਾਂ ਨੇ ਆਂਡ ਗਵਾਂਡ ਆ ਕੇ ਦਵਾ ਦਵਾ ਵਜਾਈ ਬਾਅਦ ਚ ਪਤਾ ਬੱਚੇ ਆਏ ਆ ਇੱਕ ਪਤਲਾ ਜਿਹਾ ਘਪਾਰਾ ਵਾ ਮੋਟਰਸਾਈਕਲ ਤੇ ਆਏ ਆ ਪਹਿਲਾ ਦੋ ਚੱਕਰ ਇਹਨੂੰ ਲਾਏ ਦੋ ਇਹਨੂੰ ਲਾਏ ਉਹਨਾਂ ਨੇ ਬਾਅਦ ਵਿੱਚ ਉਹਨਾਂ ਨੇ ਟਾਇਰ ਦੋ ਲੈ ਉਹਨਾਂ ਚ ਪٹرول ਪਾਇਆ ਵਾ ਉਹਨਾਂ ਚ ਪٹرول ਪਾ ਕੇ ਗੱਡੀ ਦੇ ਥੱਲੇ ਰੱਖਿਆ ਫਿਰ ਮੁੜ ਕੇ ਗੱਡੀ ਦੇ ਆਲੇ ਦੁਆਲੇ ਤੇਲ ਛਿਣਕ ਕੇ ਫਿਰ ਅੱਗ ਲਾਤੀ ਇਹਨਾਂ ਨੇ ਸਾਨੂੰ ਉਹਨਾਂ ਦਾ ਪਤਾ ਨਹੀਂ ਕਿ ਕੌਣ ਬੰਦੇ ਕੌਣ ਨਹੀਂ ਮੂੰਹ ਬੱਦੇ ਹੋਏ ਆ ਨਹੀਂ ਪਛਾਣ ਚ ਹੈਗੇ ਸਾਨੂੰ ਪੁਲਿਸ ਕੰਪਲੀਟ ਰਾਤੀ ਵੀ ਅਸੀਂ ਕੀਤੀ ਰਾਤੀ ਵੀ ਬਿਆਨ ਲੈ ਪੁਲਿਸ ਵਾਲਿਆਂ ਨੇ ਸਾਡੇ ਹੁਣ ਵੀ ਗਏ ਆ ਦਰਖਾਸਤ ਲਪਾਉਣਾ ਹੁਣ ਕਹਿੰਦੇ ਡਿਊਟੀ ਤੇ ਨਹੀਂ ਹੈਗੇ ਲੱਗਦਾ ਆਂਟੀ ਤੁਹਾਡੇ ਮਤੇ ਨੂੰ ਨਵੀਂ ਗੱਡੀ ਲਈ ਤਦ ਹੋ ਗਿਆ ਹਾਂਜੀ ਬਹੁਤ ਬਹੁਤ ਲੋਕੀ ਛੜਦੇ ਸਾਡੇ ਬੱਚਿਆਂ ਦੀ ਤਰੱਕੀ ਵੇਖਣਾ ਚਾਹੁੰਦੇ ਨੇ ਆਂਗਵਾਂਡ ਬਹੁਤ ਸਾਡੇ ਨਾਲ ਮੱਲੇਦਾਰ ਬਹੁਤ ਮਤਰੇ ਆ ਪੁਰਾਣੀ ਰੰਜਿਸ਼ ਹੈਗੀ ਰੰਜਤ ਕਿਸੇ ਨਾ ਨਹੀਂ ਬੇਟਾ ਮੇਰੀ ਇੱਕ ਬੇਟਾ ਮੇਰਾ ਬਾਹਰ ਆ ਇਹ ਟੈਕਸੀ ਡਰਾਈਵਰ ਆ ਪਹਿਲਾਂ ਪੁਰਾਣੀ ਗੱਡੀ ਚਲਾਉਂਦਾ ਹੁਣ ਨਵੀਂ ਗੱਡੀ ਚਲਾ ਰਿਹਾ ਵਾ ਤੇ ਕੋਈ ਨਹੀਂ ਵੇਖ ਕੇ ਜਰਿਆ ਗਿਆ ਵੇਹ ਕੋਈ ਨਹੀਂ ਜਰਿਆ ਗਿਆ